ਸੋ ਕਹਾ ਟਲ ਗੁਰ ਸੇਵੀ ਐ ਐਹਨਿਸ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋ ਵੈ ਸਿਫਤ ਖਸਮ ਦੀ ਨੂਰੇ ਅਰਸਾ ਹੋ ਕੋਰ ਸਾਹੋ ਝੱਟੀ ਐ ਤੋਦ ਡਿਠੇ ਸੱਚੇ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾ ਸਿਰ ਸਾਹਾ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਿਸਾ ਹੋ ਸਿਰ ਸਾਹ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਪਹਿਲਾ ਸਹਿਜ ਮਿਲੈ ਮਿਲਿਆ ਪਰਵਾਣ ਨਾ ਤਿਸ ਮਰਣ ਨ ਆਵਣ ਜਾਣ ਸਹਿਜ ਮਿਲੈ ਮਿਲਿਆ ਪਰਵਾਣ ਨਾ ਤਿਸ ਮਰਣ ਨਾ ਆਵਣ ਜਾਣ ਠਾਕੁਰ ਮਹਦਾਸ ਦਾਸ ਮਹਸੂਏ ਜਹ ਦੇਖ ਤਹ ਆਵਰ ਨਾ ਕੋਈ ਗੋਰ ਮੋਖੇ ਭਗਤ ਸਹਜ ਘਰ ਪਾਈਐ ਬਿਨ ਗੁਰ ਭੇਟੇ ਮਾਰੇ ਆਈਐ ਜਾਈਐ ਰਹਾਉ ਸੋ ਗੁਰ ਕਰਾ ਜੇ ਸਾਚ ਦੜਾਵੇ ਅਕਥ ਕਥਾ ਵੈ ਸਬਦ ਮਿਲਾਵੇ ਹਾਰੇ ਕੇ ਲੋਗ ਅਵਰ ਨਹੀਂ ਕਾਰਾ ਸਾਚਉ ठाकुर ਸਾਚ ਪਿਆਰਾ ਤਨ ਮਹਿ ਮਨੁਆ ਮਨ ਮਹਿ ਸਾਚਾ ਸੋ ਸਾਚਾ ਮੇਲੇ ਸਾਚੇ ਰਾਚਾ ਸੇਵਕ ਪ੍ਰਭ ਕਾ ਲਾਗੈ ਪਾਈ ਸਤ ਗੁਰ ਪੂਰਾ ਮਿਲੈ ਮਿਲਾਇ ਪੇ ਦਿਖਾਵੈ ਆਪੇ ਦੇਖੈ ਹਾਠ ਨਾ ਪਤੀਜੈ ਨਾ ਬਹੁ ਭੇਖੈ ਘੜ ਭਾਂਡੇ ਜਿਨ ਅੰਮ੍ਰਿਤ ਪਾਇਆ ਭਗਤ ਪ੍ਰਭ ਮਾਨਪਤੀ ਆਇਆ ਪੜ ਪੜ ਭੂਲ ਹੈ ਚੋਟਾ ਖਾਹੇ ਬਹੁਤ ਸਿਆਣਪ ਆਵਹਿ ਜਾਹੇ ਨਾਮ ਜਪੈ ਭਉ ਭੋਜਨ ਖਾਈ ਗੋਰਮਖੇ ਸੇਵਕ ਰਹੇ ਸਮਾਈ ਪੂਜ ਸਿਲਾ ਤੀਰਥ ਬਨ ਵਾਸਾ ਪਰਮਤ ਡੋਲਤ ਭਈ ਉਦਾਸਾ ਮਨ ਮੈਲ ਸੂਚਾ ਕਿਉ ਹੋਏ ਸਾਚ ਮਿਲ ਪਾਵੈ ਪਤ ਸੋਈ ਆਚਾਰ ਵਿਚਾਰ ਸਰੀਰ ਆਦਿ ਜੁਗਾਦ ਸਹਿਜ ਮਨ ਧੀਰੇ ਪਾਲ ਪੰਕਜ ਮਹ ਕੋਟ ਉਧਾਰੇ ਾਰੇ ਕਿਰਪਾ ਗੁਰ ਮੀਲ ਪਿਆਰੇ ਕਿਸ ਆਗੈ ਪ੍ਰਭ ਤੁਦ ਸਾਲਾਹੀ ਤੁਦ ਬਿਨ ਦੂਜਾ ਮੈਂ ਕੋ ਨਾਹੀ ਜਿਉ ਤੁੱਧ ਭਾਵੈ ਤਿਉ ਰਾਖਰ ਜਾਇ ਨਾਨਕ ਸਹਜੇ ਭਾਏ ਗੁਣ ਗਾਈ ਕਿਸ ਆਗੈ ਪ੍ਰਭ ਤੁਧ ਸਾਲਾਹੀ ਤਉ ਦਬੇਨ ਦੂਜਾ ਮੈਂ ਕੋ ਨਹੀਂ ਜੋ ਤੁੱਦ ਭਾਵੈ ਤਿਉ ਰਾਖ ਰਜਾਈ ਨਾਨਕ ਸਹਿਜ ਭਾਇ ਗੁਣ ਗਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਤਨਾ ਸਰੀ ਮਹੱਲਾ ਪਹਿਲਾ ਸਹਿਜ ਮਿਲੈ ਮਿਲਿਆ ਪਰਵਾਨ ਨਾ ਤੇ ਸਮਰਨ ਨ ਆਵਣ ਜਾਣ ठाकुर महदास दास, दास महसोय जह देखा तह अवर ना कोए